ਜੇ ਦਿਨ ਉਹਨਾਂ ਦੀ ਮੌਤ ਹੋਈ ਆ ਹੂੰ ਉਸ ਦਿਨ ਮੇਰੇ ਲੜਕੇ ਦਾ ਸਗਨ ਸੀ ਜੇ ਕੋਈ ਬੰਦਾ ਗਰੀਬੀ ਤੋਂ ਉੱਠ ਕੇ ਜੱਜ ਬਣਿਆ ਹੋਵੇ ਹੂੰ ਹੂੰ ਉਹਨੂੰ ਪਤਾ ਹੁੰਦਾ ਹੈ ਬਿਲਕੁਲ ਕਿ ਗਰੀਬੀ ਕੀ ਚੀਜ਼ ਹੈ ਹੂੰ ਬਹੁਤ ਲੋਕ ਹਨ ਬਾਪੂ ਇਹ ਵੀ ਗੱਲ ਕਹਿ ਦਿੰਦੇ ਵੀ ਕਹਿੰਦੇ ਵੀ ਇਹ ਤਾਂ ਬੈਠੇ ਚੈਨਲਾਂ ਦੇ ਉੱਪਰ ਫੜਾ ਮਾਰਨ ਵਾਲੇ ਲੋਕ ਨੇ ਪਰ ਜਦੋਂ ਗੱਲ ਅਸਲ ਚ ਆਉਂਦੀ ਹੈ ਨਾਲ ਤੋਰਨ ਦੀ ਕਹਿੰਦੇ ਉਦੋਂ ਇਹ ਲੋਕ ਤੁਰਦੇ ਨਹੀਂ ਬਾਪੂ ਜੀ ਨੇ ਮੇਰੇ ਕੋਲ ਤਕਰੀਬਨ 4 ਜਾਂ 5 ਵਾਰੀ ਮੈਸੇਜ ਆ ਚੁੱਕੇ ਹਨ ਦਾ ਇਹ ਕਹਿੰਦੇ ਵੀ ਅਸੀਂ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਹੈ ਕਹਿੰਦੇ ਸਿੱਧੂ ਮੂਸੇਵਾਲਾ ਸਾਹਿਬ ਦੇ ਬਲਕੌਰ ਸਿੰਘ ਜੀ ਹੈ ਨਾ ਜੀ ਕਹਿੰਦੇ ਉਹਨਾਂ ਨੂੰ ਅਸੀਂ ਮਿਲਣਾ ਚਾਹੁੰਦੇ ਆ ਤੇ ਨਾਲ ਅਸੀਂ ਉਹਨਾਂ ਦੇ ਲਈ ਇੱਕ ਫੋਟੋ ਹੈ ਨਾ ਜੀ ਹਾਂ ਨਾਲ ਗੀਤ ਹੈ ਹਾਂ ਇੱਕ ਗੀਤ ਸ਼ਰਧਾਂਜਲੀ ਦੇ ਤੌਰ ਤੇ ਉਹਨਾਂ ਦੇ ਲਈ ਸਿੱਧੂ ਮੂਸੇਵਾਲਾ ਸਾਹਿਬ ਦੇ ਲਈ ਇੱਕ ਗੀਤ ਹੈਗਾ ਸ਼ਰਧਾਂਜਲੀ ਦੇ ਤੌਰ ਤੇ ਔਰ ਇੱਕ ਹੈਗੀ ਹੈ ਨਾਲ ਦੇ ਕੋਲ ਤਸਵੀਰ ਜਿਹੜੀ ਉਹਨਾਂ ਦੀ ਆਪਣੇ ਹੱਥੀ ਇਹਨਾਂ ਨੇ ਤਿਆਰ ਕੀਤੀ ਹੋਈ ਆ ਉਹ ਜਿਹੜੀ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨਾ ਚਾਹੁੰਦੇ ਆ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਿੱਧੂ ਮੂਸੇਵਾਲਾ ਸਾਹਿਬ ਦੇ ਪਿਤਾ ਜੀ ਹਾਂਜੀ ਬਿਲਕੁਲ ਜੀ ਗੱਲ ਸਹੀ ਹੈ ਬਾਈ ਤੇ ਬਾਪੂ ਮੰਨ ਲਓ ਕਿਵੇਂ ਤੁਹਾਡੇ ਦਿਲ ਚ ਐਨਾ ਮੰਨ ਲਓ ਜਿਹੜਾ ਸਾਰੇ ਵੇਸੇ ਦਾ ਪਿਆਰ ਸਾਰਾ ਹੀ ਕਰਦੇ ਆ ਅਸੀਂ ਵੀ ਕਰਦੇ ਆ ਸਾਰੇ ਆ ਨਾ ਪਰ ਆ ਸੀਗਾ ਸਾਡਾ ਸਾਰਿਆਂ ਦਾ ਉਹ ਤੇ ਮੰਨ ਲਓ ਤੁਸੀਂ ਤੁਹਾਡੇ ਦਿਲ ਚ ਕੀ ਖਾਸ ਜਿਹੜੀ ਮੰਨ ਲਓ ਗੱਲ ਲੱਗੀ ਤੁਹਾਨੂੰ ਜਿਹੜੀ ਮੈਨੂੰ ਉਹਦੇ ਮਾਈਂਡ ਦੇ ਵਿੱਚ ਹੂੰ ਉਹਨੇ ਮਤਲਬ ਇੰਗਲਿਸ਼ ਨੂੰ ਪੰਜਾਬੀ ਦੇ ਵਿੱਚ ਬਹੁਤ ਜੂਜਗੀ ਕੀਤਾ ਠੀਕ ਹੈ ਜੀ ਜਿਹੜੀ ਕਿ ਨਵੀਂ ਗੱਲ ਸੀ ਨਵੀਂ ਗੱਲ ਸੀ ਬਿਲਕੁਲ ਨਹੀਂ ਪਰ ਇੰਗਲਿਸ਼ ਦੇ ਵਿੱਚ ਤਾਂ ਰੈਪ ਵੀ ਬਹੁਤ ਕਰਦੇ ਆ ਮੁੰਡੇ ਪਹਿਲਾਂ ਵੀ ਕਰਦੇ ਆ ਉਦੋਂ ਪਹਿਲਾਂ ਨਹੀਂ ਉਦੋਂ ਪਹਿਲਾਂ ਬਹੁਤ ਘੱਟ ਬਹੁਤ ਘੱਟ ਕਰਦੇ ਸੀ ਸਹੀ ਮਹੀਨੇ ਦੇ ਵਿੱਚ ਇੰਗਲਿਸ਼ ਦੀ ਜਿਹੜੀ ਡੂਇੰਗ ਹੋਈ ਆ ਉਹ ਸਿੱਧੂ ਮੂਸੇ ਵਾਲੇ ਦੇ ਗੀਤਾਂ 'ਚ ਹੀ ਹੋਈ ਆ ਜਿਹੜੀ ਮੰਨ ਲਓ ਵੀ ਵਧੀਆ ਤਰੀਕੇ ਦੇ ਨਾਲ ਕਿ ਤਕਨੀਕ ਦੇ ਨਾਲ ਕੀਤੀ ਆ ਉਹਨਾਂ ਨੇ ਠੀਕ ਹੈ ਜੀ ਹਾਂ ਜੀ ਤੇ ਬਾਪੂ ਜੀ ਆਪਾਂ ਗੱਲਬਾਤ ਕਰੀਏ ਹਨਾ ਵੀ ਇੱਕ ਬਹੁਤ ਕਮਲੋ ਕਲਾਕਾਰੀ ਚਲੋ ਆਪਣੀ ਥਾਂ ਤੇ ਹਨਾ ਪਰ ਇੱਕ ਇੱਕ ਮਾਂ ਦਾ ਪੁੱਤ ਚਲਾ ਗਿਆ ਇੱਕ ਪਿਓ ਦਾ ਪੁੱਤ ਚਲਾ ਗਿਆ ਲੋਕ ਪਿਆਰ ਕਰਦੇ ਸੀ ਇੱਕ ਕਲਾਕਾਰ ਗਵਈਆ ਚਲਾ ਗਿਆ ਜੀ ਚਲਾ ਗਿਆ ਤੇ ਦੂਸਰੀ ਗੱਲ ਹੈ ਕਿ ਵੀ ਸਾਡੇ ਖਾਸ ਕਰਕੇ ਜਿਲਾਂ ਦੇ ਵਿੱਚ ਇੱਕ ਜਗ੍ਹਾ ਉਹ ਬਣਾ ਕੇ ਗਿਆ ਜਿਹੜੀ ਜਗ੍ਹਾ ਸ਼ਾਇਦ ਬਹੁਤ ਘੱਟ ਕਲਾਕਾਰ ਬਣਾਉਂਦੇ ਨੇ ਬਿਲਕੁਲ ਜੀ ਜਿਹਦੇ ਵਿੱਚ ਇੱਕ ਤਾਂ ਮੇਨ ਗੱਲ ਇਹ ਆਉਂਦੀ ਹੈ ਵੀ ਇੱਕ ਦੁਰਦਸ਼ਾ ਦੇ ਨਾਲ ਉਹਦੀ ਮੌਤ ਉਹਨੂੰ ਮਿਲੀ ਆ ਉਹ ਬਹੁਤ ਪਰਮਾਤਮਾ ਕਰੇ ਕਿਸੇ ਨੂੰ ਮਿਲੇ ਨਾ ਥੋੜਾ ਦਿਲਾਂ ਦੇ ਵਿੱਚ ਆਪਣੇ ਘਰ ਕਰ ਗਈ ਇਹ ਗੱਲ ਹਨਾ ਵੀ ਤੱਕਾ ਹੋ ਗਿਆ ਥੋੜਾ ਜਿਆਦਾ ਹਾਂਜੀ ਹਾਂਜੀ ਦੂਸਰੀ ਗੱਲ ਹੈਗੀ ਉਹਨਾਂ ਦੀ ਲਿਖਤ ਔਰ ਉਹਨਾਂ ਦੀ ਗਾਇਕੀ ਬਾ ਕਮਾਲ ਹਾਂਜੀ ਚੰਗੇ ਲੱਭ ਜਾ ਹਾਂਜੀ ਹਾਂਜੀ ਜਿਹੜੇ ਲੋਕਾਂ ਦੇ ਦਿਲਾਂ 'ਚ ਘਰ ਕਰ ਗਏ ਉਹ ਚੀਜ਼ ਬਹੁਤ ਵਧੀਆ ਗੱਲ ਸੀ ਔਰ ਤੀਸਰੀ ਗੱਲ ਹੈਗੀ ਸੀ ਉਹਨਾਂ ਦੀ ਇਨਸਾਨੀਅਤ ਹਾਂਜੀ ਹਾਂਜੀ ਜਿਹੜੀ ਸਾਨੂੰ ਸਭ ਤੋਂ ਜ਼ਿਆਦਾ ਕੀਲ ਕੇ ਰੱਖ ਦਿੰਦੀ ਆ ਕਹਿੰਦੇ ਵੀ ਕੋਈ ਵੀ ਪਰਸਨ ਜੇ ਕੋਈ ਆਮ ਬੰਦਾ ਉਹਨਾਂ ਨੂੰ ਮਿਲਣ ਜਾਂਦਾ ਤਾਂ ਉਹ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਮਿਲਦੇ ਸੀਗੇ ਹਾਂਜੀ ਹਾਂਜੀ ਬਿਲਕੁਲ ਤੇ ਤੁਸੀਂ ਖਾਸ ਕਰਕੇ ਤੁਹਾਡੇ ਦਿਲ 'ਚ ਦੀ ਗੱਲ ਇਹਨਾਂ ਦੇ ਵਿੱਚੋਂ ਕੀ ਘਰ ਕਰ ਕੇ ਗਈ ਸੀ ਜਿਹੜਾ ਉਹਦੇ ਡਾਲਰਾਂ ਵਾਂਗੂ ਹਮ ਜਿਹੜਾ ਨੌ ਚੱਲਦਾ ਹ ਉਹ ਵਾਕਿਆ ਹੀ ਮਤਲਬ ਸ਼ੁਰੂਆਤ ਦਿੱਤਾ ਨਹੀਂ ਬਤਲ ਉਹ ਸੀਗੀ ਉਸ ਤੋਂ ਬਾਅਦ ਡਾਲਰਾਂ ਵਾਂਗੂ ਚੱਲਿਆ ਨੋ ਠੀਕ ਹੈ ਜਿਹੜੇ ਚੰਗੇ ਚੰਗੇ ਕਲਾਕਾਰ ਸੀ ਹੂੰ ਚੰਗੇ ਚੰਗੇ ਕਲਾਕਾਰਾਂ ਤੋਂ ਵੱਧ ਉੱਪਰ ਕੇ ਸਾਹਮਣੇ ਆਏ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਚੱਲਣ ਤੋਂ ਚੱਲੀ ਹੋਈ ਆ ਠੀਕ ਹੈ ਇਹਦੇ ਨਾਲ ਨਾਲ ਹੀ ਉਹਨੇ ਜਾਇਦਾਦ ਵੀ ਬਣਾਈ ਆ ਲੋਕਾਂ ਦੀ ਮਦਦ ਵੀ ਕੀਤੀ ਆ ਲੋਕਾਂ ਦਾ ਮਤਲਬ ਉਹ ਇੱਕ ਕੀਮਤੀ ਹੀਰਾ ਸੀ ਲੋਕ ਉਸ ਨੂੰ ਪਿਆਰ ਕਰਦੇ ਸੀ ਮੈਂ ਵੀ ਉਹਨੂੰ ਬਹੁਤ ਪਿਆਰ ਕਰਦਾ ਸੀ ਕਿਉਂਕਿ ਉਹਨੇ ਮਤਲਬ ਬਹੁਤ ਹੀ ਵਧੀਆ ਲੋਕਾਂ ਵਿੱਚ ਗੱਲਾਂ ਕਰੀਆਂ ਪਰ ਹਥਿਆਰਾਂ ਦੀ ਗੱਲ ਜਿਹੜੀ ਹੈਗੀ ਆ ਉਹ ਬਹੁਤ ਕੀਤੀ ਹਥਿਆਰਾਂ ਦੀ ਗੱਲ ਪਰ ਜੇ ਆਪਾਂ ਗੱਲਬਾਤ ਕਰੀਏ ਬਾਪੂ ਇਨਸਾਫ ਦੀ ਇਨਸਾਫ ਨਹੀਂ ਫੈਲਾਉਣ ਵਾਲੇ ਤੇ ਕਿ ਮਿਲਿਆ ਉਹਨਾਂ ਨੂੰ ਉਹਦੇ ਬਾਰੇ ਕੋਈ ਦੋ ਲਫ਼ਜ਼ ਜ਼ਰੂਰ ਹੋਣੇ ਚਾਹੀਦੇ ਆ ਦੇਖੋ ਜੀ ਇਨਸਾਫ ਤਾਂ ਮਿਲਦਾ ਹੀ ਨਹੀਂ ਇਨਸਾਫ ਤਾਂ ਨਹੀਂ ਮਿਲਦਾ ਜੇ ਕੋਈ ਬੰਦਾ ਗਰੀਬੀ ਤੋਂ ਉੱਠ ਕੇ ਜੱਜ ਬਣਿਆ ਹੋਵੇ ਹੂੰ ਹੂੰ ਉਹਨੂੰ ਪਤਾ ਹੁੰਦਾ ਹੈ ਬਿਲਕੁਲ ਕਿ ਗਰੀਬੀ ਕੀ ਚੀਜ਼ ਹੈ ਹੂੰ ਤੇ ਮੈਂ ਗਰੀਬੀ ਦੇ ਵਿੱਚੋਂ ਉੱਠ ਕੇ ਆਇਆ ਮੇਰੇ ਮਾਪਿਓ ਨੇ ਖੂਨ ਪਸੀਨੇ ਦੀ ਕਮਾਈ ਨਾਲ ਮੈਨੂੰ ਪੜਾਇਆ ਮੈਂ ਜੱਜ ਬਣਿਆ ਤੇ ਮੈਂ ਗਰੀਬ ਲੋਕਾਂ ਨੂੰ ਇਨਸਾਫ ਦੇਵਾਂ ਪਰ ਅੱਜ ਤਾਂ ਦੱਦਾਂ ਦੇ ਪੁੱਤੀ ਜੱਜ ਬਣਦੇ ਆ ਦੂਸਰਿਆਂ ਨੂੰ ਬਹੁਤ ਘੱਟ ਚਾਂਸ ਨੇ ਪਰ ਬਹੁਤ ਲੋਕ ਹਨ ਬਾਪੂ ਇਹ ਵੀ ਗੱਲ ਕਹਿ ਦਿੰਦੇ ਵੀ ਕਹਿੰਦੇ ਵੀ ਇਹ ਤਾਂ ਬੈਠੇ ਚੈਨਲਾਂ ਦੇ ਉੱਪਰ ਫੜਾ ਮਾਰਨ ਵਾਲੇ ਲੋਕ ਨੇ ਪਰ ਜਦੋਂ ਗੱਲ ਅਸਲ ਚ ਆਉਂਦੀ ਹੈ ਨਾਲ ਤੁਰਨ ਦੀ ਕਹਿੰਦੇ ਉਦੋਂ ਇਹ ਲੋਕ ਤੁਰਦੇ ਨਹੀਂ ਜਦੋਂ ਹੁਣ ਸਿੱਧੂ ਮੂਸੇਵਾਲਾ ਸਾਹਿਬ ਦੇ ਬਾਪੂ ਜੀ ਬਲਕੌਰ ਸਿੰਘ ਜੀ ਜਦੋਂ ਕਿਸੇ ਸੰਘਰਸ਼ ਦੇ ਲਈ ਤੁਰਦੇ ਨੇ ਆਪਣੇ ਬੱਚੇ ਦੇ ਇਨਸਾਫ ਦੇ ਲਈ ਤੁਰਦੇ ਨੇ ਕੀ ਗੱਲ ਤੁਸੀਂ ਉਹਨਾਂ ਦੇ ਕਦੇ ਨਾਲ ਤੁਰੇ ਹੋ ਕਹਿੰਦੇ ਤੁਸੀਂ ਮੈਂ ਉਹਨਾਂ ਦੇ ਨਾਲ ਤਾਂ ਨਹੀਂ ਸੀ ਤੁਰਿਆ ਹੂੰ ਜਿਹਦੇ ਨਾਲ ਉਹਨਾਂ ਦੀ ਮੌਤ ਹੋਈ ਆ ਹੂੰ ਉਸ ਦਿਨ ਮੇਰੇ ਲੜਕੇ ਦਾ ਸਗਨ ਸੀ ਠੀਕ ਹੈ ਉਥੇ ਪੈਲਸ ਦੇ ਵਿੱਚ ਇੱਕ ਪ੍ਰੋਗਰਾਮ ਸੀ ਹੂੰ ਮੇਰੇ ਮੇਰੀ ਸਾਲੀ ਆ ਉਹ ਬੋਹਾ ਸੀ ਠੀਕ ਹੈ ਉਸ ਤੋਂ ਬਾਅਦ ਜਦੋਂ ਵਾਪਸ ਗਏ ਆ ਹੂੰ ਉਹਦੇ ਤੇ ਅਟੈਕ ਹੋ ਗਿਆ ਤੇ ਮੇਰੇ ਜਿਹੜਾ ਸੀਗਾ ਮੇਰੀ ਸਾਲੀ ਦਾ ਮੁੰਡਾ ਹੂੰ ਉਹਨਾਂ ਨੇ ਸਿੱਧੂ ਮੂਸੇ ਵਾਲੇ ਨੂੰ ਕੱਢ ਕੇ ਹੂੰ ਗੱਡੀ 'ਚ ਪਾ ਕੇ ਹਸਪਤਾਲ ਪਹੁੰਚਾਏ ਆ ਫੇਰ ਬਾਅਦ ਦੇ ਵਿੱਚ ਘਰ ਹੀ ਗਏ ਆ ਉਹ ਠੀਕ ਹੈ ਹਾਂਜੀ ਕੀ ਨਾਂ ਸੀਗਾ ਉਹ ਮੁੰਡੇ ਦਾ ਜਿਨ੍ਹਾਂ ਨੇ ਮਤਲਬ ਉਹ ਸਿੱਧੂ ਮੂਸੇ ਵਾਲੇ ਨੂੰ ਹਸਪਤਾਲ ਪਹੁੰਚਾਇਆ ਸੀਗਾ ਉਹਨੂੰ ਅਸੀਂ ਰੋਹੀ ਰੋਹੀ ਕਹਿੰਦੇ ਆ ਠੀਕ ਹੈ ਟੀਚਰ ਮਤਲਬ ਟੀਚਰ ਦਾ ਕੋਰਸ ਕਰਿਆ ਵਧੀਆ ਪੜਿਆ ਲਿਖਿਆ ਬੰਦਾ ਹਮ ਤੇ ਵਧੀਆ ਅਨੁਸ਼ਾਨੀਅਤ ਦੇ ਤੌਰ ਤੇ ਉਹ ਬੰਦਾ ਕਈ ਵਾਰੀ ਦੂਜਿਆਂ ਲੋਕਾਂ ਨੂੰ ਖੂਨ ਵੀ ਦੇ ਚੁੱਕਿਆ ਹਮ ਤੇ ਇਸ ਕਰਕੇ ਉਹ ਉਹਦੇ ਮਨ ਦੇ ਵਿੱਚ ਵੀ ਰਹਿਮ ਆਇਆ ਵੀ ਮੈਂ ਇਸ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂ ਪਰ ਹੁਣ ਤੱਕ ਤਾਂ ਜਿਹੜੇ ਪਹਿਲਾਂ ਚੈਨਲਾਂ ਦੇ ਉੱਪਰ ਕਾਫੀ ਜਾਣਾਂ ਦੀ ਲੋਕਾਂ ਦੀ ਇੰਟਰਵਿਊ ਹੋਈ ਆ ਉਹ ਕਹਿੰਦੇ ਅਸੀਂ ਬਚਾਇਆ ਸੀ ਇਹਨਾਂ ਨੂੰ ਹਸਪਤਾਲ ਤੱਕ ਲੈ ਕੇ ਗਏ ਆ ਦੇਖੋ ਜੀ ਵਿੱਚ ਉਹ ਵੀ ਹੋਣਗੇ ਹੂੰ ਇਹ ਵੀ ਬੰਦਾ ਵਿੱਚ ਸੀ ਅੱਛਾ ਉਸ ਟਾਈਮ ਤੇ ਇਹ ਮੁੰਡਾ ਵੀ ਨਾਲ ਸੀਗਾ ਜਿਹੜਾ ਸਿੱਧੂ ਜਦੋਂ ਮਤਲਬ ਅਸੀਂ ਸ਼ਗਨ ਦੀ ਸਮਾਪਤੀ ਹੋ ਕੇ ਗਈ ਆ ਉਸ ਤੋਂ ਥੋੜੇ ਚਿਰ ਪਹਿਲਾਂ ਪੰਜ ਚਾਰ ਮਿੰਟ ਪਹਿਲਾਂ ਇਹ ਵਾਕਾ ਹੋ ਚੁੱਕਿਆ ਸੀਗਾ ਤੇ ਬਾਪੂ ਕਦੇ ਕੋਈ ਇਸ ਤਰ੍ਹਾਂ ਦੇ ਬਗਾਵਤੀ ਗੀਤ ਨਹੀਂ ਲਿਖੇ ਜਿਵੇਂ ਉਹਨਾਂ ਦੇ ਕੋਈ ਹੱਕ ਸੱਚ ਦੀ ਗੱਲ ਹੋਵੇ ਜਿਹਦੇ ਵਿੱਚ ਜਿਵੇਂ ਸਿੱਧੂ ਮੂਸੇਵਾਲਾ ਸਾਹਬ ਦੀ ਹੋ ਗਈ ਗੱਲ ਨਹੀਂ ਕਦੇ ਬਲਕੌਰ ਸਿੰਘ ਦੀ ਵਾਦੇ ਲਿਖੀ ਹੋਵੇ ਕੋਈ ਗੱਲ ਕੋ ਕਵਤਾ ਕੋਈ ਉਹ ਮਤਲਬ ਮੈਂ ਇਹ ਲਿਖਿਆ ਸੀ ਵੀ ਪਉਦੀ ਅਰਥੀ ਨੂੰ ਦੇਵੀ ਨਾ ਬਾਪ ਦਾ ਮੋਢਾ ਤੇ ਉਹਦੀ ਅਰਥੀ ਨੂੰ ਦੇਵੀ ਨਾ ਬਾਪ ਉਹਦੇ ਲਈ ਦਿੱਤਾ ਅੱਛਾ ਹਾਂ ਪੁੱਤ ਦੀ ਅਰਥੀ ਨੂੰ ਪੁੱਤ ਦੀ ਅਰਥੀ ਨੂੰ ਦੇਵੀ ਨਾ ਬਾਪ ਦਾ ਮੋਢਾ ਵਹਿਗਰੂ ਨੂੰ ਕਿਹਾ ਠੀਕ ਹੈ ਬਈ ਇਹ ਸੱਚੇ ਪਾਸ਼ਾ ਪੁੱਤ ਦੀ ਅਰਥੀ ਨੂੰ ਮੋਢਾ ਨਾ ਦੇਈ ਬਾਪ ਦਾ ਇਹ ਬਹੁਤ ਔਖਾ ਕੰਮ ਹੈ ਪਰ ਹੁਣ ਬਲਕੌਰ ਸਿੰਘ ਜੀ ਨਾਲ ਜਦੋਂ ਥੋੜੀ ਮੁਲਾਕਾਤ ਹੋਊਗੀ ਤਾਂ ਫਿਰ ਕੀ ਲਫ਼ਜ਼ ਜਿਹੜੇ ਸਾਂਝੇ ਕਰੋਂਗੇ ਤੁਸੀਂ ਆਪਣੇ ਸਭ ਤੋਂ ਪਹਿਲਾਂ ਮੈਂ ਹੰਝੂ ਕੀ ਰਾਂਗਾ ਠੀਕ ਹੈ ਜੀ ਇਹ ਉਹਦੀ ਸ਼ਰਧਾ ਦੇ ਵਿੱਚ ਮੇਰਾ ਪਿਆਰ ਉੱਪਰ ਤੱਕ ਹੋਵੇਗਾ ਠੀਕ ਹੈ ਫਿਰ ਉਸ ਨੂੰ ਮੈਂ ਮੇਰੀ ਬਣਾਈ ਹੋਈ ਫੋਟੋ ਹਾਂਜੀ ਪਿੰਡ ਕਰਾਂਗਾ ਉਹ ਉਹਨਾਂ ਨੂੰ ਜਿਹੜੀ ਮੈਂ ਸ਼ਰਧਾਂਦਲੀ ਆ ਸ਼ਰਧਾਂਦਲੀ ਮੈਂ ਆਪ ਗਮਾਂਗਾ ਠੀਕ ਹੈ ਜੀ ਉਸ ਤੋਂ ਪਹਿਲਾਂ ਇਲੈਕਸ਼ਨ ਦੇ ਵਿੱਚ ਮੈਂ ਉਹਨਾਂ ਦੀ ਫੋਟੋ ਬਣਾਈ ਸੀ ਚੰਨੀ ਜਾਨਾਂ ਦੀ ਫੋਟੋ ਬਣਾਈ ਸੀ ਮੈਂ ਠੀਕ ਹੈ ਜੀ ਇਰਤ ਚੰਨੀ ਜੀ ਚੰਨੀ ਦੀ ਹਾਂਜੀ ਇੱਕ ਸਿੱਧੂ ਸਾਹਿਬ ਕੀ ਨਾਮ ਆ ਸਿੱਧੂ ਸਾਹਿਬ ਉਹ ਰਨਾ ਸਿੱਧੂ ਮੂਸੇ ਵਾਲੇ ਜਿਹੜੇ ਆਪਣੇ ਇੱਕ ਸਾਹਿਬ ਮੂਸੇ ਵਾਲੇ ਦੀ ਇੱਕ ਦੂਸਰਾ ਸੀਗਾ ਦੂਸਰੇ ਜਿਹੜੇ ਹੈਗੇ ਨੇ ਜਿਹੜੇ ਆਪਣੇ ਕਮੇਟੀ ਕਰਦੇ ਆ ਨਹੀਂ ਸਭ ਕਾ ਐਮਪੀ ਹਾਂ ਵੋਟਾਂ ਵਿੱਚ ਵੀ ਹੁੰਦੇ ਨੇ ਹਾਂ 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 ਉਹਨਾਂ ਦਾ ਕੀ ਨਾਮ ਹੈਗਾ ਜਿਹੜੇ ਵੋਟਾਂ 'ਚ ਵੀ ਖੜਦੇ ਨੇ ਸਿੱਧੂ ਜਿਹੜੇ ਕਮੇਟੀ ਕਪਲ ਸ਼ਰਮਾ ਸੋਚ ਵੀ ਹੁੰਦੇ ਆ ਨਵਜੋਤ ਸਿੰਘ ਸਿੱਧੂ ਨਵਜੋਤ ਸਿੰਘ ਤੇ ਮੈਂ ਦੀ ਫੋਟੋ ਪਾਈ ਸੀ ਇਹ ਉਹ ਮਤਲਬ ਬੈਲ ਵੀ ਹੋ ਗਈ ਸੀਗੀ ਤੇ ਲੋਕਾਂ ਕੋਲੇ ਪਹੁੰਚੀ ਵੀ ਆ तकरीबन 10-12000 ਲੋਕਾਂ ਨੇ ਉਹ ਦੇਖੀ ਆ ਔਰ ਮੈਨੂੰ ਇਹ ਫੋਨ ਰਾਹੀਂ ਲੋਕਾਂ ਨੇ ਕਿਹਾ ਕਿ ਬਹੁਤ ਵਧੀਆ ਫੋਟੋ ਬਣਾਈ ਆ ਜਿਹੜੇ ਬਾਪੂ ਸਾਡੇ ਦਰਸ਼ਕ ਐ ਵਕਤ ਸਾਨੂੰ ਦੇਖ ਰਹੇ ਨੇ ਹਾਂਜੀ ਤੇ ਉਹਨਾਂ ਵਿੱਚ ਨਾ ਕਾਫੀ ਵਾਰ ਮੈਂ ਵੀ ਜਿਆਦਾਤਰ ਮੈਂ ਬੋਲਦਾ ਹੁੰਦਾ ਹੁਣ ਉਹਨਾਂ ਜਦੋਂ ਕੋਈ ਪੋਸਟ ਕਰਦੇ ਇਸ ਤਰ੍ਹਾਂ ਦੀ ਕੋਈ ਜਿਹੜੀ ਹੋਂਦੀ ਜਨਰੇਸ਼ਨ ਹੈਗੇ ਨਵੇਂ ਜੰਗ ਏਜ ਮੁੰਡੇ ਕੁੜੀਆਂ ਹੈਗੇ ਜਿਹੜੇ ਹਾਂਜੀ ਉਹਨਾਂ ਚ ਨਾ ਇੱਕ ਬੜੀ ਸੋਚ ਦੇ ਵਿੱਚ ਪਤਾ ਨਹੀਂ ਕਿੱਦਾਂ ਦੀ ਉਹਨਾਂ ਦੇ ਜਿਹੜੇ ਹੋਂਦੇ ਵਰਜ਼ਨ ਵਾਲੇ ਨੰਮੇ ਨੇ ਕਹਿੰਦੇ ਵੀ ਅਖੇ ਵੀ ਕੋਈ ਕਹਿੰਦਾ ਬੱਬੂ ਮਾਨ ਨੂੰ ਉਸਤਾਦ ਹਾਂਜੀ ਕੋਈ ਕਹਿੰਦਾ ਸਿੱਧੂ ਮੂਸੇਵਾਲਾ ਨੂੰ ਉਸਤਾਦ ਹਮ ਬੱਬੂ ਮਾਨ ਸਾਹਿਬ ਤਾਂ ਚਲੋ ਹਲੇ ਹੈਗੇ ਨੇ ਹਾਂ ਤੇ ਔਰ ਮੂਸੇ ਵਾਲਾ ਭਾਈ ਆਪਣੇ ਮਨ ਲੋ ਜਿਵੇਂ ਕਹਿੰਦੇ ਵੀ ਦੁਨੀਆ ਤੋਂ ਉੱਪਰੋਂ ਚਲੇ ਗਏ ਹਨ ਪਰ ਉਹਨਾਂ ਦੀ ਜਿਹੜੀ ਆਤਮਾ ਨੂੰ ਠੇਸ ਪਹੁੰਚਾਉਣਾ ਬਹੁਤ ਗਲਤ ਕਰ ਲਾ ਉਹਨਾਂ ਦੇ ਮਾਪੇ ਦੀ ਆਤਮਾ ਨੂੰ ਠੇਸ ਪਹੁੰਚਾਉਣਾ ਬਹੁਤ ਗਲਤ ਗੱਲ ਹੈ ਜਿਹੜਾ ਮਨ ਲੋ ਇਹ ਲਫ਼ਜ਼ ਲਿਖ ਕੇ ਪਾਉਂਦੇ ਨੇ ਬਹੁਤ ਜ਼ਿਆਦਾ ਮੰਦੀ ਤੇ ਸ਼ਬਦਾਬਲੀ ਵਰਤੇ ਜਾਂਦੇ ਆ ਉਹਨਾਂ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਇਹ ਕਰਨਾ ਨਹੀਂ ਚਾਹੀਦਾ ਅਨਸਾਨੀਅਤ ਦੇ ਤੌਰ ਤੇ ਤੁਸੀਂ ਵੀ ਕਿਸੇ ਮਾਂ ਦੇ ਪੁੱਤ ਨੂੰ ਜੇ ਤੁਹਾਡੇ ਨਾਲ ਇਹ ਕਿਸਮ ਦਾ ਭਾਣਾ ਵਰਤੇ ਤਾਂ ਤੁਹਾਡੇ ਮਾਂ ਪਿਓ ਤੇ ਕੀ ਗੁਜ਼ਰੇਗੀ ਇਸ ਲਈ ਮੈਂ ਉਹਨਾਂ ਨੂੰ ਇਹੀ ਕਹਾਂਗਾ ਕਿ ਜੇ ਕਿਸੇ ਨੂੰ ਚੰਗਾ ਨਹੀਂ ਕਹਿਣਾ ਤੇ ਮਾੜਾ ਬਣਾ ਕਹੋ ਤੇ ਬਾਪੂ ਜੀ ਨੇ ਗੱਲਾਂ ਬਾਤਾਂ ਸੁਣ ਕੇ ਬਹੁਤ ਆਨੰਦ ਆਇਆ ਬਹੁਤ ਚੰਗੀਆਂ ਗੱਲਾਂ ਬਾਤਾਂ ਲੱਗੀਆਂ ਤੇ ਅਸੀਂ ਵੀ ਅਰਜ਼ ਕਰਦੇ ਹਾਂ ਵੀ ਬਾਪੂ ਜੀਾਂ ਦੀ ਛੇਤੀ ਮੁਲਾਕਾਤ ਹੋਵੇ ਬਲਕੌਰ ਸਿੰਘ ਜੀ ਨਾਲ ਤੇ ਥੈਂਕ ਯੂ ਸ਼ੁਕਰੇ ਮਿਹਰਬਾਨੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ